ਇੱਕ ਚੱਲਦੇ ਆਟੋ ਦੇ ਵਿੱਚ ਲਾਅ ਦੀ ਵਿਦਿਆਰਥਣ ਦੇ ਨਾਲ ਛੇੜਛਾੜ ਕੀਤੀ ਗਈ ਹੈ। ਹਾਲਾਂਕਿ ਜਦੋਂ ਲੜਕੀ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਤਾਂ ਆਟੋ ਚਾਲਕ ਦੇ ਵੱਲੋਂ ਕਿਹਾ ਗਿਆ ਕਿ ਉਹ ਨਿਹੰਗ ਸਿੰਘ ਗਰੁੱਪ ਦਾ ਬੰਦਾ ਹੈ, ਜਿਸ ਤੋਂ ਬਾਅਦ ਉਸਨੇ ਲੜਕੀ ਦੇ ਨਾਲ ਛੇੜਛਾੜ ਕੀਤੀ। ਡਰ ਦੇ ਮਾਰਿਆ ਲੜਕੀ ਨੇ ਆਟੋ ਤੋਂ ਛਾਲ ਮਾਰ ਦਿੱਤੀ, ਜਿਸ ਦੇ ਕਾਰਨ ਲੜਕੀ ਦੇ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਖਬਰ ਸ਼੍ਰੀ Fatehgarh Sahib ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਦਿੰਦੇ ਹੋਏ ਐਸਪੀਡੀ ਰਕੇਸ਼ ਕੁਮਾਰ ਯਾਦਵ ਨੇ ਦੱਸਿਆ ਕਿ ਇੱਕ ਲਾਅ ਦੀ ਵਿਦਿਆਰਥਣ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਇੱਕ ਆਟੋ ਚਾਲਕ ਨੇ ਉਸ ਕੋਲ ਆ ਕੇ ਆਟੋ ਰੋਕਿਆ, ਜਿਸ ਨੂੰ ਉਸਨੇ ਪੁੱਛਿਆ ਕਿ ਤੁਸੀਂ ਸਰਹੰਦ ਵੱਲ ਜਾਓਗੇ, ਤਾਂ ਆਟੋ ਚਾਲਕ ਨੇ ਕਿਹਾ ਬੈਠ ਜਾਓ, ਜਿਸ ਤੇ ਉਹ ਆਟੋ ਵਿੱਚ ਬੈਠ ਗਈ ਤੇ ਉਕਤ ਆਟੋ ਚਾਲਕ ਉਸ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ, ਜਿਸ ਤੋਂ ਡਰ ਕੇ ਉਸਨੇ ਆਪਣੇ ਘਰਦਿਆਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਟੋ ਚਾਲਕ ਨੇ ਧਮਕੀ ਦਿੱਤੀ ਕਿ ਉਹ ਫਤਿਹ ਸਿੰਘ ਨਿਹੰਗ ਗਰੁੱਪ ਦਾ ਬੰਦਾ ਹੈ, ਜਿਸ ਤੋਂ ਬਾਅਦ ਉਹ ਆਟੋ 'ਚੋਂ ਬਾਹਰ ਡਿੱਗ ਪਈ ਤੇ ਉਸਦੇ ਬਾਹਰ ਡਿੱਗਦੇ ਸਾਰ ਹੀ ਉਕਤ ਆਟੋ ਚਾਲਕ ਆਟੋ ਭਜਾ ਕੇ ਫਰਾਰ ਹੋ ਗਿਆ। ਐਸਪੀਡੀ ਰਾਕੇਸ਼ ਯਾਦਵ ਨੇ ਦੱਸਿਆ ਕਿ ਥਾਣਾ ਸਰਹੰਦ ਦੀ ਪੁਲਿਸ ਨੇ ਆਟੋ ਚਾਲਕ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਟੋ ਵਾਲਾ ਜੀ, ਇਹ ਆਟੋ ਬਾਹਰ ਮੋਰਿੰਡੇ ਦਾ ਰਹਿਣੇ ਵਾਲਾ ਸੀਗਾ ਹਰਪ੍ਰੀਤ ਸਿੰਘ। ਇਹ ਕੋਈ ਸਵਾਰੀ ਨੂੰ ਲੈ ਕੇ ਇੱਥੇ ਆਇਆ ਸੀ। ਜਦੋਂ ਇਹਦੇ ਵਿੱਚ ਇੱਕ ਕੁੜੀ ਬੈਠੀ, ਕੁੜੀ ਦੇ ਨਾਲ ਇੱਕ ਮੁੰਡਾ ਵੀ ਬੈਠਾ ਸੀ। ਜਦੋਂ ਤੱਕ ਮੁੰਡਾ ਉੱਥੇ ਬੈਠਾ ਰਿਹਾ, ਇਹਦਾ ਕੰਡਕਟ ਠੀਕ ਸੀਗਾ। ਮੁੰਡੇ ਦੇ ਉਤਰਨ ਦੇ ਬਾਅਦ ਇਹਦਾ ਜਿਹੜਾ ਕੰਡਕਟ ਸੀਗਾ ਉਹ ਮਿਸਬਿਹੇਵ ਕੁੜੀ ਦੇ ਨਾਲ ਇਸਨੇ ਗੱਲਬਾਤ ਕਰਕੇ ਪਹਿਲੇ ਸ਼ੁਰੂ ਕੀਤੀ। ਉਹਦੇ ਬਾਅਦ ਇਹਦੀ ਜਿਹੜੀ ਗੱਲਬਾਤ ਸੀਗੀ, ਉਦੋਂ ਤੇ ਕੁੜੀ ਨੂੰ ਆਈਡੀਆ ਲੱਗਿਆ ਕਿ ਇਹਦੀ ਜਿਹੜੀ ਇੰਟੈਂਸ਼ਨ ਹੈ ਉਹ ਠੀਕ ਨਹੀਂ ਹੈ। ਉਹਨੇ ਆਟੋ ਤੋਂ ਉਤਰ ਕੇ ਜਾਣ ਦੀ ਕੋਸ਼ਿਸ਼ ਕੀਤੀ। ਇਸਨੇ ਕੁੜੀ ਦੀ ਲੱਤ ਫੜ ਕੇ ਔਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਇਹਨੇ ਆਪਣੇ ਆਪ ਨੂੰ ਵੀ, ਕੁੜੀ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ, ਬਟ ਕਿਸੇ ਤਰ੍ਹਾਂ ਸੇ ਕੁੜੀ ਉੱਥੋਂ ਚਲੀ ਗਈ। ਇਹਦੇ ਬਾਅਦ ਜਦੋਂ ਕੰਪਲੇਂਟ ਸਾਡੇ ਕੋਲ ਮਿਲੀ ਤਾਂ ਐਸਐਚਓ ਸਾਹਿਬ ਨੇ ਬੜੀ ਢੰਗ ਨਾਲ ਸਾਰੀ ਸੀਸੀਟੀਵੀ ਨੂੰ ਦੇਖਿਆ। ਸੀਸੀਟੀਵੀ ਨੂੰ ਦੇਖਣ ਦੇ ਬਾਅਦ ਆਟੋ ਦਾ ਨੰਬਰ ਆ ਗਿਆ, ਫਿਰ ਆਟੋ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੇਖੋ, ਕੁੜੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਇਹ ਦੱਸਦਾ ਸੀ ਕਿ ਤੂੰ ਮਤਲਬ ਤਾਂ ਕਿ ਕੁੜੀ ਡਰ ਜਾਏ ਔਰ ਇਹਦੇ ਕਾਬੂ 'ਚ ਰਹੇ, ਤਾਂ ਉਸ ਵਾਸਤੇ ਇਸਨੇ ਕਿਸੇ ਗੈਂਗ ਦਾ ਨਾਮ ਦਿੱਤਾ ਸੀ ਨਿਹੰਗ ਗੈਂਗ।
ਇੱਕ ਚੱਲਦੇ ਆਟੋ ਦੇ ਵਿੱਚ ਲਾਅ ਦੀ ਵਿਦਿਆਰਥਣ ਦੇ ਨਾਲ ਛੇੜਛਾੜ ਕੀਤੀ ਗਈ ਹੈ। ਹਾਲਾਂਕਿ ਜਦੋਂ ਲੜਕੀ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ ਤਾਂ ਆਟੋ ਚਾਲਕ ਦੇ ਵੱਲੋਂ ਕਿਹਾ ਗਿਆ ਕਿ ਉਹ ਨਿਹੰਗ ਸਿੰਘ ਗਰੁੱਪ ਦਾ ਬੰਦਾ ਹੈ, ਜਿਸ ਤੋਂ ਬਾਅਦ ਉਸਨੇ ਲੜਕੀ ਦੇ ਨਾਲ ਛੇੜਛਾੜ ਕੀਤੀ। ਡਰ ਦੇ ਮਾਰਿਆ ਲੜਕੀ ਨੇ ਆਟੋ ਤੋਂ ਛਾਲ ਮਾਰ ਦਿੱਤੀ, ਜਿਸ ਦੇ ਕਾਰਨ ਲੜਕੀ ਦੇ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਖਬਰ ਸ਼੍ਰੀ Fatehgarh Sahib ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਦਿੰਦੇ ਹੋਏ ਐਸਪੀਡੀ ਰਕੇਸ਼ ਕੁਮਾਰ ਯਾਦਵ ਨੇ ਦੱਸਿਆ ਕਿ ਇੱਕ ਲਾਅ ਦੀ ਵਿਦਿਆਰਥਣ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੱਸਿਆ ਕਿ ਇੱਕ ਆਟੋ ਚਾਲਕ ਨੇ ਉਸ ਕੋਲ ਆ ਕੇ ਆਟੋ ਰੋਕਿਆ, ਜਿਸ ਨੂੰ ਉਸਨੇ ਪੁੱਛਿਆ ਕਿ ਤੁਸੀਂ ਸਰਹੰਦ ਵੱਲ ਜਾਓਗੇ, ਤਾਂ ਆਟੋ ਚਾਲਕ ਨੇ ਕਿਹਾ ਬੈਠ ਜਾਓ, ਜਿਸ ਤੇ ਉਹ ਆਟੋ ਵਿੱਚ ਬੈਠ ਗਈ ਤੇ ਉਕਤ ਆਟੋ ਚਾਲਕ ਉਸ ਨਾਲ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ, ਜਿਸ ਤੋਂ ਡਰ ਕੇ ਉਸਨੇ ਆਪਣੇ ਘਰਦਿਆਂ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਟੋ ਚਾਲਕ ਨੇ ਧਮਕੀ ਦਿੱਤੀ ਕਿ ਉਹ ਫਤਿਹ ਸਿੰਘ ਨਿਹੰਗ ਗਰੁੱਪ ਦਾ ਬੰਦਾ ਹੈ, ਜਿਸ ਤੋਂ ਬਾਅਦ ਉਹ ਆਟੋ 'ਚੋਂ ਬਾਹਰ ਡਿੱਗ ਪਈ ਤੇ ਉਸਦੇ ਬਾਹਰ ਡਿੱਗਦੇ ਸਾਰ ਹੀ ਉਕਤ ਆਟੋ ਚਾਲਕ ਆਟੋ ਭਜਾ ਕੇ ਫਰਾਰ ਹੋ ਗਿਆ। ਐਸਪੀਡੀ ਰਾਕੇਸ਼ ਯਾਦਵ ਨੇ ਦੱਸਿਆ ਕਿ ਥਾਣਾ ਸਰਹੰਦ ਦੀ ਪੁਲਿਸ ਨੇ ਆਟੋ ਚਾਲਕ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਆਟੋ ਵਾਲਾ ਜੀ, ਇਹ ਆਟੋ ਬਾਹਰ ਮੋਰਿੰਡੇ ਦਾ ਰਹਿਣੇ ਵਾਲਾ ਸੀਗਾ ਹਰਪ੍ਰੀਤ ਸਿੰਘ। ਇਹ ਕੋਈ ਸਵਾਰੀ ਨੂੰ ਲੈ ਕੇ ਇੱਥੇ ਆਇਆ ਸੀ। ਜਦੋਂ ਇਹਦੇ ਵਿੱਚ ਇੱਕ ਕੁੜੀ ਬੈਠੀ, ਕੁੜੀ ਦੇ ਨਾਲ ਇੱਕ ਮੁੰਡਾ ਵੀ ਬੈਠਾ ਸੀ। ਜਦੋਂ ਤੱਕ ਮੁੰਡਾ ਉੱਠਦੇ ਬੈਠਾ ਰਿਹਾ, ਇਹਦਾ ਕੰਡਕਟ ਠੀਕ ਸੀਗਾ। ਮੁੰਡੇ ਦੇ ਉਤਰਨ ਦੇ ਬਾਅਦ ਇਹਦਾ ਜਿਹੜਾ ਕੰਡਕਟ ਸੀਗਾ, ਉਹ ਮਿਸਬਿਹੇਵ ਕੁੜੀ ਦੇ ਨਾਲ ਇਸਨੇ ਗੱਲਬਾਤ ਕਰਕੇ ਪਹਿਲੇ ਸ਼ੁਰੂ ਕੀਤੀ। ਉਹਦੇ ਬਾਅਦ ਇਹਦੀ ਜਿਹੜੀ ਗੱਲਬਾਤ ਸੀਗੀ, ਉਦੋਂ ਤੇ ਕੁੜੀ ਨੂੰ ਆਈਡੀਆ ਲੱਗਿਆ ਕਿ ਇਹਦੀ ਜਿਹੜੀ ਇੰਟੈਂਸ਼ਨ ਹੈ, ਉਹ ਠੀਕ ਨਹੀਂ ਹੈ। ਉਹਨੇ ਆਟੋ ਤੋਂ ਉਤਰ ਕੇ ਜਾਣ ਦੀ ਕੋਸ਼ਿਸ਼ ਕੀਤੀ। ਇਸਨੇ ਕੁੜੀ ਦੀ ਲੱਤ ਫੜ ਕੇ ਔਰ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਇਹਨੇ ਆਪਣੇ ਆਪ ਨੂੰ ਵੀ, ਕੁੜੀ ਨੂੰ ਡਰਾਉਣ ਦੀ ਵੀ ਕੋਸ਼ਿਸ਼ ਕੀਤੀ, ਬਟ ਕਿਸੇ ਤਰ੍ਹਾਂ ਸੇ ਕੁੜੀ ਉੱਥੋਂ ਚਲੀ ਗਈ। ਇਹਦੇ ਬਾਅਦ ਜਦੋਂ ਕੰਪਲੇਂਟ ਸਾਡੇ ਕੋਲ ਮਿਲੀ ਤਾਂ ਐਸਐਚਓ ਸਾਹਿਬ ਨੇ ਬੜੀ ਢੰਗ ਨਾਲ ਸਾਰੀ ਸੀਸੀਟੀਵੀ ਨੂੰ ਦੇਖਿਆ। ਸੀਸੀਟੀਵੀ ਨੂੰ ਦੇਖਣ ਦੇ ਬਾਅਦ ਆਟੋ ਦਾ ਨੰਬਰ ਆ ਗਿਆ, ਫਿਰ ਆਟੋ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੇਖੋ, ਕੁੜੀ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਉਹਦੇ ਵਿੱਚ ਇਹ ਦੱਸਦਾ ਸੀ ਕਿ ਤੂੰ ਮਤਲਬ ਤਾਂ ਕਿ ਕੁੜੀ ਡਰ ਜਾਏ ਔਰ ਇਹਦੇ ਕਾਬੂ 'ਚ ਰਹੇ, ਤਾਂ ਉਸ ਵਾਸਤੇ ਇਸਨੇ ਕਿਸੇ ਗੈਂਗ ਦਾ ਨਾਮ ਦਿੱਤਾ ਸੀ, ਨਿਹੰਗ ਗੈਂਗ।
ਠੀਕ।